ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੀਂ ਕਹਾਣੀ ਲੈ ਕੇ ਜੁੜਿਆ ਤੁਹਾਡੇ ਨਾਲ। ਕਹਾਣੀ ਇਹ ਵੀ ਨਿੱਕੀ ਜਿਹੀ ਆ, ਜਰੂਰ ਐਂਡ ਤੱਕ ਸੁਣਿਓ, ਦੇਖਿਓ। ਇੱਕ ਹਸਪੀਟਲ ਦੇ ਬਾਹਰ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਸੀ, ਬਹੁਤ ਜ਼ਿਆਦਾ ਸ਼ੋਰ ਸ਼ਰਾਬਾ, ਚੀਕ ਚਿਹਾੜਾ ਉੱਥੇ ਪਿਆ ਹੋਇਆ ਸੀ। ਕਾਰਨ ਸੀਗਾ ਕਿ ਇੱਕ ਛੋਟੇ ਬੱਚੇ ਦਾ ਐਕਸੀਡੈਂਟ ਹੋਇਆ ਸੀ, ਉਹ ਕਾਫੀ ਸੀਰੀਅਸ ਹਾਲਤ ਦੇ ਵਿੱਚ ਉਸ ਹਸਪੀਟਲ ਦੇ ਵਿੱਚ ਐਡਮਿਟ ਹੋਇਆ ਸੀ। ਉਹਦੇ ਜਿੰਨੇ ਸਾਕ ਸੰਬੰਧੀ ਸੀ ਬੱਚੇ ਦੇ, ਉਹ ਸਾਰੇ ਰਲ ਕੇ ਡਾਕਟਰ ਨੂੰ ਉਡੀਕ ਰਹੇ ਸੀ, ਕਿਉਂਕਿ ਉਸ ਬੱਚੇ ਦਾ ਇੱਕ ਛੋਟਾ ਜਿਹਾ ਆਪਰੇਟ ਹੋਣਾ ਸੀਗਾ। ਉਹ ਨਾਲੇ ਡਾਕਟਰ ਦੀ ਉਡੀਕ ਕਰ ਰਹੇ ਸੀ, ਨਾਲੇ ਬਹੁਤ ਜ਼ਿਆਦਾ ਉਹਦਾ ਵਿਰੋਧ ਵੀ ਕਰ ਰਹੇ ਸੀ, ਡਾਕਟਰ ਦਾ ਵੀ ਤੇ ਹਸਪੀਟਲ ਦਾ ਵੀ, ਕਿਉਂਕਿ ਉਹ ਡਾਕਟਰ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ। ਥੋੜ੍ਹੀ ਦੇਰ ਬਾਅਦ ਜੀ ਡਾਕਟਰ ਆਉਂਦਾ, ਬਹੁਤ ਕਾਹਲੀ ਦੇ ਵਿੱਚ ਭੱਜਿਆ ਭੱਜਿਆ ਆਉਂਦਾ। ਤੇ ਪਹਿਲਾਂ ਤਾਂ ਜਦੋਂ ਉਹ ਪਹੁੰਚਦਾ, ਉਹ ਜਿੰਨੇ ਵੀ ਰਿਸ਼ਤੇਦਾਰ ਉਹ ਬੱਚੇ ਦੇ ਇਕੱਠੇ ਹੋਏ ਸੀ, ਉਹ ਡਾਕਟਰ ਨੂੰ ਬਹੁਤ ਗੱਲਾਂ ਸੁਣਾਉਂਦੇ ਨੇ ਵੀ ਕਿੱਦਾਂ ਦਾ ਤੂੰ ਡਾਕਟਰ ਆ, ਬੱਚਾ ਸਾਡਾ ਸੀਰੀਅਸ ਆ, ਮਰਨ ਕਿਨਾਰੇ ਪਿਆ ਤੇ ਤੂੰ ਇੰਨੀ ਲੇਟ ਆਇਆ ਵਾ। ਡਾਕਟਰ ਕੁਝ ਨਹੀਂ ਸੁਣਦਾ, ਬਹੁਤ ਜ਼ਿਆਦਾ ਕਾਹਲੀ ਦੇ ਵਿੱਚ ਉਹ ਅੰਦਰ ਐਮਰਜੈਂਸੀ ਦੇ ਵਿੱਚ ਜਾਂਦਾ ਵਾ। ਐਮਰਜੈਂਸੀ ਦੇ ਵਿੱਚ ਜਾ ਕੇ ਉਹ ਬੱਚੇ ਦਾ ਉਹ ਆਪਰੇਟ ਕਰ ਦਿੰਦਾ। ਥੋੜ੍ਹੇ ਸਮੇਂ ਬਾਅਦ ਜਦੋਂ ਉਹ ਡਾਕਟਰ ਬਾਹਰ ਆਉਂਦਾ ਵਾ, ਤਾਂ ਉਸ ਬੱਚੇ ਦੇ ਜਿਹੜੇ ਰਿਸ਼ਤੇਦਾਰ ਖੜ੍ਹੇ ਸੀਗੇ, ਉਹ ਫੇਰ ਡਾਕਟਰ ਨੂੰ ਬੋਲਦੇ ਨੇ ਕਿ ਤੂੰ ਬਹੁਤ ਲਾਪਰਵਾਹ ਡਾਕਟਰ ਆ, ਤੂੰ ਬਹੁਤ ਘਮੰਡੀ ਡਾਕਟਰ ਆ, ਤੇਰੇ ਵਿੱਚ ਐਟੀਟਿਊਡ ਬੜਾ ਵਾ। ਡਾਕਟਰ ਉਹਨਾਂ ਦੀਆਂ ਗੱਲਾਂ ਦਾ ਕੋਈ ਵੀ ਧਿਆਨ ਉਹਨਾਂ 'ਤੇ ਨਹੀਂ ਦਿੰਦਾ। ਤੇ ਜਦੋਂ ਇੱਕ ਬੰਦਾ ਬੱਚੇ ਦਾ ਰਿਸ਼ਤੇਦਾਰ ਆ ਕੇ ਪੁੱਛਦਾ ਵੀ ਸਾਡਾ ਬੱਚਾ ਕਿਵੇਂ ਆ, ਠੀਕ ਆ, ਤਾਂ ਇੰਨੀ ਕਾਹਲੀ 'ਚ ਸੀਗਾ ਡਾਕਟਰ, ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਤੁਸੀਂ ਆਹ ਨਰਸ ਨੂੰ ਪੁੱਛ ਲਓ ਵੀ ਤੁਹਾਡਾ ਬੱਚਾ ਕਿਵੇਂ ਆ। ਫਿਰ ਰਿਸ਼ਤੇਦਾਰ ਰੌਲਾ ਪਾ ਲੈਂਦੇ ਆ ਵੀ ਇਹ ਕਿੱਦਾਂ ਦਾ ਡਾਕਟਰ ਆ, ਵੀ ਇਹ ਕੋਈ ਗੱਲ ਹੀ ਨਹੀਂ ਸੁਣ ਰਿਹਾ, ਸਾਨੂੰ ਕੋਈ ਜਵਾਬ ਹੀ ਨਹੀਂ ਦੇ ਰਿਹਾ। ਚਲੋ ਜੀ, ਉਹ ਜਾ ਕੇ ਜਦੋਂ ਨਰਸ ਨੂੰ ਮਿਲਦੇ ਆ ਤੇ ਨਰਸ ਨੂੰ ਪੁੱਛਦੇ ਆ ਵੀ ਸਾਡਾ ਬੱਚਾ ਕਿਵੇਂ ਆ। ਨਰਸ ਕਹਿੰਦੀ ਆ ਕਿ ਤੁਹਾਡਾ ਬੱਚਾ ਹੁਣ ਬਿਲਕੁਲ ਠੀਕ ਆ, ਖਤਰੇ ਤੋਂ ਬਾਹਰ ਆ, ਜਿਹੜਾ ਆਪਰੇਸ਼ਨ ਹੋਇਆ ਵਾ ਬਿਲਕੁਲ ਸਫਲ ਹੋ ਗਿਆ, ਹੁਣ ਘਬਰਾਉਣ ਦੀ ਕੋਈ ਵੀ ਗੱਲ ਨਹੀਂ। ਚਲੋ ਰਿਸ਼ਤੇਦਾਰਾਂ ਨੂੰ ਸਕੂਨ ਤਾਂ ਮਿਲਦਾ, ਪਰ ਉਹ ਨਾਲ ਹੀ ਨਰਸ ਨੂੰ ਇਹ ਕਹਿੰਦੇ ਆ ਵੀ ਤੁਹਾਡਾ ਡਾਕਟਰ ਬੜਾ ਘਮੰਡੀ ਆ, ਵੀ ਡਾਕਟਰ ਸਾਨੂੰ ਬਿਲਕੁਲ ਚੰਗਾ ਨਹੀਂ ਲੱਗਿਆ, ਇਹ ਇੰਨੇ ਐਟੀਟਿਊਡ ਦੇ ਵਿੱਚ ਆਇਆ ਵਾ ਤੇ ਇੰਨੇ ਐਟੀਟਿਊਡ ਦੇ ਵਿੱਚ ਗਿਆ ਵਾ, ਵੀ ਇਹ ਕਿੱਦਾਂ ਦਾ ਡਾਕਟਰ ਆ, ਡਾਕਟਰ ਇੱਦਾਂ ਦੇ ਤਾਂ ਨਹੀਂ ਹੋਣੇ ਚਾਹੀਦੇ। ਫਿਰ ਉਹ ਨਰਸ ਉਹਨਾਂ ਨੂੰ ਦੱਸਦੀ ਆ ਕਿ ਇਸ ਡਾਕਟਰ ਦਾ ਅੱਜ ਸਵੇਰੇ ਛੋਟਾ ਜਿਹਾ ਬੇਟਾ ਸੀ, ਉਹ ਗੁਜ਼ਰ ਗਿਆ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਐਮਰਜੈਂਸੀ ਕਾਲ ਗਈ ਆ ਤੁਹਾਡੇ ਬੱਚੇ ਦੇ ਲਈ, ਤਾਂ ਕਰਕੇ ਇਹ ਡਾਕਟਰ ਆ ਜਿਹੜਾ ਇਹ ਹਸਪੀਟਲ ਆਇਆ ਵਾ ਤੁਹਾਡੇ ਬੱਚੇ ਦੀ ਜਾਨ ਬਚਾਉਣ ਦੇ ਲਈ, ਤੇ ਉੱਥੇ ਘਰੇ ਇਹਦੇ ਇਹਦੇ ਬੇਟੇ ਦਾ ਮਾਤਮ ਛਾਇਆ ਹੋਇਆ ਵਾ, ਤਾਂ ਵੀ ਇਹ ਡਾਕਟਰ ਤੁਹਾਡੇ ਬੱਚੇ ਦੀ ਜਾਨ ਬਚਾਉਣ ਦੇ ਲਈ ਆਇਆ ਵਾ, ਤੁਸੀਂ ਤਾਂ ਇਹਨੂੰ ਸਲਾਮ ਕਰੋ।
ਉਹ ਜਿੰਨੇ ਵੀ ਲੋਕ ਹੌਸਪੀਟਲ 'ਚ ਜਮ੍ਹਾਂ ਹੋਏ ਸੀ ਬਹੁਤ ਪਛਤਾਉਂਦੇ ਨੇ, ਉਹਨਾਂ ਦੀਆਂ ਅੱਖਾਂ ਭਰਦੀਆਂ ਨੇ ਅਤੇ ਉਸ ਡਾਕਟਰ ਦੇ ਅੱਗੇ ਉਹਨਾਂ ਦਾ ਸਿਰ ਝੁਕਦਾ ਅਤੇ ਉਹ ਯਾਦ ਕਰਦੇ ਨੇ ਕਿ ਕਾਸ਼ ਇਹ ਗੱਲ ਸਾਨੂੰ ਉਹਦਾ ਉਹਦਾ ਪਤਾ ਲੱਗ ਜਾਂਦੀ ਅਤੇ ਅਸੀਂ ਉਹਦੇ ਪੈਰ ਚੁੰਮਦੇ ਡਾਕਟਰ ਦੇ, ਜਿਹੜਾ ਆਪਣੇ ਬੱਚੇ ਨੂੰ ਛੱਡ ਕੇ, ਆਪਣੇ ਬੱਚੇ ਦੀ ਬਾਡੀ ਛੱਡ ਕੇ ਸਾਡੇ ਬੱਚੇ ਦੀ ਜਾਨ ਬਚਾਉਣ ਦੇ ਲਈ ਆਇਆ। ਸੋ ਦੋਸਤੋ, ਕਹਾਣੀ ਤਾਂ ਇੱਥੇ ਖਤਮ ਹੋ ਗਈ। ਸਿੱਖਿਆ ਇਹ ਮਿਲਦੀ ਆ ਵੀ ਆਪਾਂ ਨੂੰ ਕਦੇ ਵੀ ਨਾ ਕਿਸੇ ਨੂੰ judge ਕਰਨ ਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ। ਕਿਸੇ ਦਾ ਐਟੀਟਿਊਡ ਕਿੱਦਾਂ ਦਾ ਵਾ, ਉਹਦੇ ਨਾਲ ਆਪਾਂ ਜਲਦੀ ਫੈਸਲਾ ਨਹੀਂ ਲੈ ਸਕਦੇ ਕਿ ਉਹ ਇਨਸਾਨ ਮਾੜਾ ਹੀ ਹੋਊਗਾ। ਕਿਸੇ ਦੀ ਕੋਈ ਮਜਬੂਰੀ ਵੀ ਹੋ ਸਕਦੀ ਆ। ਸੋ ਕਿਸੇ ਨੂੰ ਵੀ judge ਕਰਨ ਦਾ ਜਾਂ ਕਹਿ ਲਓ ਵੀ ਕਿਸੇ ਨੂੰ ਕੋਈ ਜਿਹੜਾ ਆਪਾਂ ਖਿਤਾਬ ਦੇ ਦਿੰਦੇ ਹਾਂ, ਮਾੜਾ ਖਿਤਾਬ ਦੇ ਦਿੰਦੇ ਹਾਂ, ਉਹ ਦੇਣ ਤੋਂ ਪਹਿਲਾਂ ਇੱਕ ਵਾਰ ਸੋਚ ਵਿਚਾਰ ਜ਼ਰੂਰ ਕਰ ਲੈਣਾ ਚਾਹੀਦਾ ਵਾ ਅਤੇ ਮਾਮਲੇ ਦੀ ਜਿਹੜੀ ਘੋਖ ਆ ਉਹ ਜ਼ਰੂਰ ਕਰ ਲੈਣੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਜੀ। ਮਿਲਦਾ ਅਗਲੀ ਕਹਾਣੀ ਦੇ ਵਿੱਚ ਕਿਸੇ ਹੋਰ ਨਵੀਂ ਸਿੱਖਿਆ ਦੇ ਨਾਲ ਬਹੁਤ ਜਲਦੀ।